ਲੰਗਿਆਣਾ ਪਿੰਡ ਹੈ, ਉੱਥੇ ਸ਼ਰੇਆਮ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਆ ਤੁਸੀਂ ਸਮਾਣੇ ਦੇਖ ਲਓ, ਸਰਪੰਚ ਦਾ ਕਤਲ ਹੋਇਆ। ਫਿਰ ਤੁਸੀਂ ਮਾੜੀ ਮੁਸਤਫਾ ਦੇਖ ਲਓ, ਦੂਜੀ ਤੀਜੀ ਵਾਰ ਫਾਇਰਿੰਗ ਉੱਥੇ ਹੋਈ। ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਫਾਇਰਿੰਗ ਹੋਈ, ਰਾਜਿਆਣਾ ਨਗਰ ਨਾਲ ਆ, ਉੱਥੇ ਫਾਇਰਿੰਗ ਹੋਈ।
ਅਸੀਂ ਕਹਿੰਦੇ ਵੀ ਜਿਹੜੀ ਲੰਗਿਆਣੇ ਲੜਾਈ ਹੋਈ ਆ ਵੀ ਉਹ ਇਹਨਾਂ ਦੀ ਨਿੱਜੀ ਕੋਈ ਰੰਜਿਸ਼ ਸੀਗੀ ਤਾਂ ਹੋਈ ਆ। ਠੀਕ ਹੈ, ਲੜਾਈ ਮੰਨ ਲੈਂਦੇ ਆ, ਕੋਈ ਰੋੜਾ ਇੱਟਾਂ ਨਾਲ ਜਾਂ ਸੋਟੀਆਂ ਨਾਲ ਲੜਾਈ ਹੁੰਦੀ ਦੇਖੀ ਆ, ਪਰ ਜਿਹੜੇ ਨਜਾਇਜ਼ ਅਸਲਾ ਆਉਂਦਾ ਵਾ ਉਹ ਕਿੱਥੋਂ ਆਉਂਦਾ ਵਾ, ਉਹ ਤੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ?
ਸਿਕਿਉਰਿਟੀ ਨਹੀਂ ਦਿੱਤੀ, ਉਹਦਾ ਵੈਪਨ ਜਿਹੜਾ ਲਾਇਸੈਂਸੀ ਸੀ ਉਹ ਵੀ ਜ਼ਬਤ ਕਰ ਲਿਆ। ਅਸਲਾ ਉਹਦੇ ਕੋਲੇ ਨਹੀਂ ਸੀ, ਅਸਲਾ ਕੋਲੇ ਹੁੰਦਾ ਵਿਚਾਰਾ ਬਚ ਜਾਂਦਾ, ਜੇ ਸਿਕਿਉਰਿਟੀ ਹੁੰਦੀ ਤਾਂ ਵੀ ਬਚ ਜਾਂਦਾ।
ਉਹਨਾਂ ਵੋਟਾਂ ਪੈਣੀਆਂ ਹੁੰਦੀਆਂ ਜਾਂ ਪਹਿਲੀ ਵਾਰ ਕਿਸੇ ਨੇ ਰਾਜਨੀਤੀ ਦੇ ਵਿੱਚ ਆਉਣਾ ਹੁੰਦਾ ਤਾਂ ਕਹਿਣਗੇ ਲੋਕਾਂ ਦੇ ਵਿੱਚ ਰਵਾਂਗੇ, ਕੋਈ ਸਾਨੂੰ ਸਿਕਿਉਰਿਟੀ ਲੋੜ ਨਹੀਂ, ਜਿਵੇਂ ਲੋਕ ਕਹਿਣਗੇ ਅਸੀਂ ਉਹ ਗੱਲ ਮੰਨਾਂਗੇ। ਪਰ ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਮਿਲ ਜਾਂਦੀ, ਫਿਰ ਬਾਅਦ ਚ ਸਵਾਲ ਹੁੰਦਾ ਤਾਂ ਕਹਿੰਦੇ ਇਹ ਤਾਂ ਪ੍ਰੋਟੋਕਾਲ ਦਾ ਹਿੱਸਾ।
ਜਿਹੜੇ ਪ੍ਰੈਸ ਵਾਲੇ ਵੀਰ ਆ ਵਿਚਾਰੇ ਆਪਦੀ ਜਾਨ ਵੀ ਖਤਰੇ 'ਚ ਪਾਉਂਦੇ ਆ। ਕਈ ਵਾਰ ਵੇਖਿਆ ਕਿ ਲਾਠੀ ਚਾਰਜ ਹੁੰਦਾ ਉਹਨਾਂ ਤੇ ਪ੍ਰੈਸ ਵਾਲੇ ਵਿਚਾਰੇ ਵਿੱਚ ਹੁੰਦੇ ਆ। ਜੇ ਕਿਤੇ ਗੋਲੀ ਚੱਲਦੀ ਹੁੰਦੀ ਤੇ ਪ੍ਰੈਸ ਵਾਲੇ ਵਿੱਚ ਹੁੰਦੇ।
ਮਾਹਲਾ ਸਾਹਿਬ, ਜਿਵੇਂ ਤੁਸੀਂ ਪ੍ਰੈਸ ਦੀ ਗੱਲ ਕੀਤੀ ਆ, ਪ੍ਰੈਸ ਨੂੰ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਸਵਾਲ ਕਰਨੇ ਚਾਹੀਦੇ ਆ ਜਿਹੜੇ ਲੀਡਰਾਂ ਨੂੰ, ਜੇ ਕੋਈ ਗਲਤ ਕੰਮ ਕਰਦਾ ਉਹਨੂੰ ਸਵਾਲ ਕਰੋ। ਇਹਨਾਂ ਨੇ ਸਵਾਲ ਕਰਨੇ ਸਿਖਾਏ, ਪਰ ਅੱਜ ਜਦੋਂ ਆਪ ਨੂੰ ਸਵਾਲ ਹੋ ਰਹੇ ਆ ਤਾਂ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ।
ਜਿਹੜੇ ਬਿਜ਼ਨਸਮੈਨ ਨੇ ਉਹ ਬਾਹਰ ਭੱਜੇ ਜਾਂਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਤਾਂ ਜਾਂ ਤਾਂ ਫਿਰ ਗੋਲੀ ਹੈ ਜਾਂ ਫਿਰ ਫਿਰੌਤੀ ਦਿਓ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਬਾਘਾ ਪੁਰਾਣਾ ਹਲਕੇ ਦੇ ਵਿੱਚ ਲਗਾਤਾਰ ਜਿਹੜੇ ਗੋਲੀਆਂ ਚੱਲ ਰਹੀਆਂ ਨੇ, ਬਾਘਾ ਪੁਰਾਣਾ ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਤੇ ਪਿਛਲੇ ਦਿਨ ਜਿਹੜੀਆਂ ਗੋਲੀਆਂ ਚੱਲੀਆਂ ਹਨ ਉਹਨਾਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਲੰਗਿਆਣੇ ਦੇ ਵਿੱਚ ਘਟਨਾ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਜੇ ਗੱਲ ਕਰੀਏ ਬਾਘਾ ਪੁਰਾਣਾ ਸ਼ਹਿਰ ਦੀ ਤਾਂ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਗੋਲੀਆਂ ਚੱਲੀਆਂ, ਪਰਸੋਂ ਜਿਹੜੀ ਰਾਤ ਲੰਘੀ ਉਸ ਰਾਤ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ। ਤੇ ਇੱਕ ਗੱਲ ਹੋਰ ਦੱਸ ਦਈਏ ਕਿ ਫਾਇਰਿੰਗ ਜਿਹੜੀ ਹੁੰਦੀ ਆ ਲਗਾਤਾਰ 20-25 ਫਾਇਰ ਹੁੰਦੇ ਆ, 5-7 ਫਾਇਰ ਹੁੰਦੇ ਆ, 10 ਫਾਇਰ ਹੁੰਦੇ ਆ। ਇਹ ਨਹੀਂ ਕੋਈ ਹਵਾਈ ਫਾਇਰ ਹੁੰਦਾ, ਸਿੱਧੇ ਫਾਇਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਕਈ ਨੌਜਵਾਨਾਂ ਦੀ ਜਿਹੜੀ ਮੌਤ ਵੀ ਹੋ ਚੁੱਕੀ ਆ। ਸਾਡੇ ਨਾਲ ShromniAkaliDal ਦੇ ਹਲਕਾ ਇੰਚਾਰਜ ਜਥੇਦਾਰ ਤੀਰਥ ਸਿੰਘ ਮਾਹਲਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਮੁੱਦੇ ਤੇ, ਕਿਉਂਕਿ ਜਿਹੜਾ ਇਹ ਬੜਾ ਚਿੰਤਾ ਦਾ ਵਿਸ਼ਾ ਵਾ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਇਸ ਤਰ੍ਹਾਂ ਜਿਹੜਾ ਗੋਲੀਆਂ ਦੇ ਨਾਲ ਮਾਰ ਦੇਣਾ। ਮਾਹਲਾ ਸਾਹਿਬ, ਬਾਘਾ ਪੁਰਾਣਾ ਹਲਕੇ ਦੇ ਹਾਲਾਤ ਜਿਹੜੇ ਬਹੁਤ ਬਦਤਰ ਹੋ ਚੁੱਕੇ ਨੇ, ਨੌਜਵਾਨਾਂ ਦੇ ਜਿਹੜੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਗੋਲੀਆਂ ਜਿਹੜੀਆਂ ਚੱਲ ਰਹੀਆਂ ਨੇ, ਇਹ ਹੋਈ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਮੈਂ ਸਮਝਦਾ ਕਿ ਹਲਕੇ ਬਾਘੇ ਪੁਰਾਣੇ 'ਚ ਤਾਂ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਮਾਹੌਲ ਜਿਹੜਾ ਮਾੜਾ ਕਿ ਗੈਂਗਸਟਰਵਾਦ ਇੰਨਾ ਵੱਧ ਗਿਆ, ਕਿਸੇ ਨੂੰ ਕੋਈ ਫਿਕਰ ਨਹੀਂ ਆ। ਲੰਗਿਆਣਾ ਪਿੰਡ ਹੈ, ਉੱਥੇ ਸ਼ਰੇਆਮ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਆ ਤੁਸੀਂ ਸਮਾਣੇ ਦੇਖ ਲਓ, ਸਰਪੰਚ ਦਾ ਕਤਲ ਹੋਇਆ ਫਿਰ ਤੁਸੀਂ ਮਾੜੀ ਮੁਸਤਫਾ ਦੇਖ ਲਓ, ਦੂਜੀ ਤੀਜੀ ਵਾਰ ਫਾਇਰਿੰਗ ਉੱਥੇ ਹੋਈ।
ਜੀ।
ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਫਾਇਰਿੰਗ ਹੋਈ, ਰਾਜਿਆਣਾ ਨਗਰ ਨਾਲ ਆ, ਉੱਥੇ ਫਾਇਰਿੰਗ ਹੋਈ। ਮੈਂ ਸਮਝਦਾ ਕਿ ਲਾਅ ਐਂਡ ਆਰਡਰ ਦੀ ਐਡੀ ਸਥਿਤੀ ਮਾੜੀ ਹੋ ਚੁੱਕੀ, ਕਿਸੇ ਨੂੰ ਕੋਈ ਡਰ ਨਹੀਂ। ਨਾ ਤਾਂ ਸਰਕਾਰ ਦਾ ਡਰ ਹੈ, ਕਿਉਂਕਿ ਮੁੱਖ ਮੰਤਰੀ ਇੱਕ ਹੈੱਡ ਹੁੰਦਾ, ਸਰਕਾਰ ਆ ਜਿਹੜੀ ਚੀਫ ਸੈਕਟਰੀ, DGP ਸਾਹਿਬ, ਜ਼ਿਲ੍ਹੇ ਦਾ SSP ਜਾਂ ਹੋਰ ਅਫਸਰ ਜਿਹੜੇ, ਬੜੀ ਜ਼ਿੰਮੇਵਾਰੀ ਬਣਦੀ ਉਹਨਾਂ ਦੀ। ਤੇ ਮੈਂ ਸਮਝਦਾ ਕਿ ਸਰਕਾਰ ਦਾ ਫੇਲੀਅਰ, ਕਿਉਂਕਿ ਅਫਸਰਾਂ ਨੂੰ ਜਿਵੇਂ ਜੋ ਡਾਇਰੈਕਸ਼ਨਾਂ ਦਿਓਗੇ ਅਫਸਰ ਉਹੀ ਹੁੰਦੇ ਆ।
ਜੀ।
ਸਖਤੀ ਨਾਲ ਡਾਇਰੈਕਸ਼ਨਾਂ ਦਿਓਗੇ, ਅਫਸਰ ਸਖਤੀ ਕਰ ਲੈਂਦੇ ਆ। ਜੇ ਅਫਸਰਾਂ ਨੂੰ ਢਿੱਲਾ ਛੱਡ ਦੋਗੇ, ਅਫਸਰ ਢਿੱਲੇ ਹੋ ਜਾਂਦੇ ਆ।
ਜੀ।
ਤੇ ਮੈਂ ਸਿੱਧੇ ਦਾ ਸਿੱਧਾ ਭਗਵੰਤ ਮਾਨ ਨੂੰ, ਉਹਨਾਂ ਦੀ ਸਰਕਾਰ ਨੂੰ, ਉਹਨਾਂ ਦੇ ਵਜ਼ੀਰਾਂ ਨੂੰ, ਉਹਨਾਂ ਦੇ MLA ਨੂੰ ਦੋਸ਼ੀ ਠਹਿਰਾਉਣਾ ਕਿ ਹਰ ਦਿਨ ਮੈਂ ਸਮਝਦਾ ਕਿ ਪੰਜ ਪੰਜ ਸੱਤ ਸੱਤ ਥਾਂ ਪੰਜਾਬ ਦੇ ਵਿੱਚ ਉਹ ਕਿਹੜੀ ਜਗ੍ਹਾ ਨਹੀਂ ਜਿੱਥੇ ਗੋਲੀ ਨਹੀਂ ਚੱਲਦੀ। ਤੇ ਪੰਜਾਬ ਦੇ ਵਿੱਚ ਬਿਜ਼ਨਸ ਕੀ ਆਉਣਾ, ਜਿਹੜੇ ਬਿਜ਼ਨਸਮੈਨ ਨੇ ਉਹ ਬਾਹਰ ਭੱਜੇ ਜਾਂਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਤਾਂ ਜਾਂ ਤਾਂ ਫਿਰ ਗੋਲੀ ਹੈ ਜਾਂ ਫਿਰ ਫਿਰੌਤੀ ਦਿਓ, ਦੋ ਕੰਮਾਂ 'ਚੋਂ ਇੱਕ ਕੰਮ ਕਰਨਾ ਪੈਣਾ। ਜੇ ਫਿਰੌਤੀ ਇੱਕ ਨੂੰ ਦੇਤੀ ਫਿਰ ਹੋਰ ਦੁਆਲੇ ਹੋ ਜਾਂਦੇ ਆ। ਇਸ ਕਰਕੇ ਸਰਕਾਰ ਦਾ ਫੇਲੀਅਰ ਆ ਜਿਹੜਾ ਲੋਕਾਂ ਦੇ ਸਾਹਮਣੇ ਆ। ਸਰਕਾਰ ਦੇ ਅੱਜ 15 ਮਹੀਨੇ ਰਹਿ ਗਏ। ਜੇ ਇਦੋਂ ਪਹਿਲਾਂ 45 ਮਹੀਨਿਆਂ ਸਰਕਾਰ ਕੁਝ ਨਹੀਂ ਕਰ ਸਕੀ ਤੇ 15 ਮਹੀਨਿਆਂ ਵਿੱਚ ਕੀ ਕਰਨਾ? ਇਸ ਕਰਕੇ ਲੋਕ ਬਹੁਤ ਉਤਾਵਲੇ ਆ, ਉਡੀਕ ਰਹੇ ਆ ਕਦੋਂ ਸਮਾਂ ਆਵੇ ਤੇ ਕਦੋਂ ਇਹਨਾਂ ਨੂੰ ਪਾਸੇ ਕਰੀਏ। ਤੇ ਭਗਵੰਤ ਮਾਨ ਸਾਹਿਬ ਇਕੱਲੇ ਚੁਟਕਲਿਆਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰਦੇ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਜਿਹੜੀ ਉਹ ਫੇਲ ਹੋਈ। ਆਪਦੇ ਉਹਨੇ ਲੋਕਾਂ ਦੇ ਸਾਹਮਣੇ ਗੋਡੇ ਟੇਕਣੇ ਪਏ, ਜਿਹਦੇ ਵਿੱਚ ShromniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਇੱਕ ਇੰਚ ਵੀ ਜ਼ਮੀਨ ਨਹੀਂ ਜਾਣ ਦੇਵਾਂਗੇ। ਤੇ ਵੱਡੇ ਇਕੱਠ ਕਰਕੇ ਤੇ ਇਹ ਵੀ ਐਲਾਨ ਕਰਤਾ ਕਿ ਹਰ ਰੋਜ਼ ਧਰਨਾ ਜਿਹੜਾ ਜਿੱਤ ਕੇਜਰੀਵਾਲ ਦੀ ਕੋਠੀ ਦੇ ਮੂਹਰੇ ਦੇਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਫਿਰ ਉਹ ਲੈਂਡ ਪੂਲ ਪਾਲਿਸੀ ਜਿਹੜੀ ਵਾਪਸ ਲੈਣੀ ਪਈ। ਇਹਨਾਂ ਨੇ ਸਿਰਫ ਕਰਜ਼ਾ ਲੈਣਾ ਸੀ, ਲੋਕਾਂ ਨੂੰ ਦੇਣਾ ਕੋਈ ਨਹੀਂ ਸੀ, ਲੋਕਾਂ ਦੀ ਜ਼ਮੀਨ ਗਹਿਣੇ ਕਰ ਦੇਣੀ ਸੀ। ਉਸ ਤੋਂ ਬਾਅਦ ਫਿਰ ਪੰਚਾਇਤਾਂ ਦੇ ਗਾਜ ਡਿੱਗ ਪਈ, ਪੰਚਾਇਤਾਂ ਦੀਆਂ ਜ਼ਮੀਨਾਂ ਦਿਓ। ਉਸ ਤੋਂ ਬਾਅਦ ਪੰਚਾਇਤਾਂ ਦੇ ਜਿੱਥੇ ਜ਼ਮੀਨਾਂ ਦੇ ਵਿੱਚ ਸੜਕਾਂ ਲੰਘੀਆਂ, ਇਹ ਸੜਕਾਂ ਵਾਲਿਆਂ ਨੇ ਪੈਸੇ ਦਿੱਤੇ, ਉਹ ਕਹਿੰਦਾ ਇੰਨੇ ਪੈਸੇ ਸਾਨੂੰ ਵਾਪਸ ਦਿਓ ਉਹਦੇ ਚੋਂ, ਜਿਹੜੇ ਕਿ ਲੋਕਾਂ ਦੇ ਪੈਸੇ ਆ, ਉਹਨਾਂ ਪਿੰਡਾਂ ਦੇ ਪੈਸੇ, ਪੰਚਾਇਤਾਂ ਦੇ ਪੈਸੇ ਆ। ਪੰਚਾਇਤਾਂ ਨੂੰ ਸਰਕਾਰਾਂ ਪੈਸੇ ਦਿੰਦੀਆਂ ਹੁੰਦੀਆਂ, ਇਹ ਕਹਿੰਦੇ ਸਾਨੂੰ ਵਾਪਸ ਦਿਓ। ਇਸ ਕਰਕੇ ਹਰ ਮੁੱਦੇ ਤੇ ਹੜ੍ਹਾਂ ਵਾਲੇ 'ਚ ਤਾਂ ਫੇਲ ਹੋਏ। ਉੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਪ੍ਰੈਸ ਵਾਲੇ ਪੁੱਛ ਰਹੇ ਸੀ ਕਿ ਤੁਸੀਂ ਐਂ ਐਲਾਨ ਕਰਦੇ ਹੋ, ਕਹਿੰਦੇ ਇਕੱਲੇ ਐਲਾਨ ਨਹੀਂ, ਅੱਜ ਦੇਖੋ ਤੁਸੀਂ ਜਿਹੜਾ ਅਚਾਰ ਹੈ, ਮੈਂ ਸਮਝਦਾ ਕਿ ਬਹੁਤ ਵੱਡੀ ਗਿਣਤੀ 'ਚ ਟਰੱਕ ਗਏ ਜਿਹੜੇ ਪਰਸੋਂ ਇੱਥੇ ਆਪਣੇ ਵੀ ਮੋਗੇ ਜ਼ਿਲ੍ਹੇ 'ਚ ਵੀ 500 ਗੱਠ ਜਿਹੜੀ ਆ ਰਹੀ ਹੈ, 1000 ਗੱਠ ਜਿਹੜੀ ਭੇਜਣੀ ਪ੍ਰਧਾਨ ਸਾਹਿਬ ਨੇ, ਇਹ ਕਿਸ਼ਤ ਬਾਅਦ ਦੇ ਵਿੱਚ ਭੇਜਣਗੇ। ਬੀਜ ਦਾ ਵੀ ਉਹਨਾਂ ਨੇ ਕਿਹਾ ਪੂਰੇ ਪੰਜਾਬ 'ਚ ਕਿ ਲੱਖ ਏਕੜ ਨੂੰ ਬੀਜ ਦੇਵਾਂਗੇ, 50,000 ਪਰਿਵਾਰ ਹੈ ਉਹਨਾਂ ਨੂੰ ਖਾਣ ਵਾਸਤੇ ਕਣਕ ਦੇਵਾਂਗੇ। ਤੇਲ ਪਹਿਲਾਂ ਵੀ ਦੇ ਰਹੇ ਆ, ਡੀਜ਼ਲ, ਤੇ ਹੁਣ ਵੀ ਜਿੱਥੇ ਜਿੱਥੇ ਲੋੜ ਹੋਊਗੀ ਪ੍ਰਧਾਨ ਸਾਹਿਬ ਨੇ ਇਹ ਤਹੱਈਆ ਕੀਤਾ। ਜਿੱਥੇ ShromniAkaliDal ਨੇ ਤਹੱਈਆ ਕੀਤਾ, ਜਿੱਥੇ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ SGPC ਨੇ ਬੜੀ ਮਦਦ ਜਿਹੜੀ ਹੜ੍ਹ ਪੀੜਤਾਂ ਦੀ ਕੀਤੀ।
ਮਾਹਲਾ ਸਾਹਿਬ, ਜਿਵੇਂ ਤੁਸੀਂ ਪ੍ਰੈਸ ਦੀ ਗੱਲ ਕੀਤੀ ਆ, ਪ੍ਰੈਸ ਨੂੰ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਸਵਾਲ ਕਰਨੇ ਚਾਹੀਦੇ ਆ ਜਿਹੜੇ ਲੀਡਰਾਂ ਨੂੰ, ਜੇ ਕੋਈ ਗਲਤ ਕੰਮ ਕਰਦਾ ਉਹਨੂੰ ਸਵਾਲ ਕਰੋ। ਇਹਨਾਂ ਨੇ ਸਵਾਲ ਕਰਨੇ ਸਿਖਾਏ, ਪਰ ਅੱਜ ਜਦੋਂ ਆਪ ਨੂੰ ਸਵਾਲ ਹੋ ਰਹੇ ਆ ਤਾਂ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ।
ਮੈਂ ਸਮਝਦਾ ਕਿ ਇਹਨਾਂ ਨੇ ਬਖਸ਼ੇ ਕਿਸ ਨੂੰ? ਜਿਹੜੇ ਪ੍ਰੈਸ ਵਾਲੇ ਵੀਰ ਆ ਵਿਚਾਰੇ ਆਪਦੀ ਜਾਨ ਵੀ ਖਤਰੇ 'ਚ ਪਾਉਂਦੇ ਆ। ਕਈ ਵਾਰ ਵੇਖਿਆ ਕਿ ਲਾਠੀ ਚਾਰਜ ਹੁੰਦਾ ਉਹਨਾਂ ਤੇ ਪ੍ਰੈਸ ਵਾਲੇ ਵਿਚਾਰੇ ਵਿੱਚ ਹੁੰਦੇ ਆ। ਜੇ ਕਿਤੇ ਗੋਲੀ ਚੱਲਦੀ ਹੁੰਦੀ ਤਾਂ ਪ੍ਰੈਸ ਵਾਲੇ ਵਿੱਚ ਹੁੰਦੇ ਆ। ਪ੍ਰੈਸ ਨੂੰ ਚੌਥਾ ਥੰਮ ਮੰਨਿਆ ਲੋਕਾਂ ਨੇ, ਪੂਰੀ ਲੁਕਾਈ ਨੇ, ਪੂਰੀ ਦੁਨੀਆ ਨੇ, ਪਰ ਇਹਨਾਂ ਨੇ ਕੁਚਲ ਕੇ ਰੱਖ ਦਿੱਤਾ। ਅੱਜ ਤੱਕ ਪ੍ਰੈਸ ਤੇ ਅਟੈਕ ਹੁੰਦਾ ਨਹੀਂ ਮੈਂ ਵੇਖਿਆ ਸੀ। ਅੱਜ ਪ੍ਰੈਸਾਂ ਦੇ ਪਰਚੇ ਵੀ ਦਿੱਤੇ ਜਾ ਰਹੇ ਆ, ਪ੍ਰੈਸ ਵਾਲਿਆਂ ਨੂੰ ਕੁੱਟਿਆ ਵੀ ਜਾ ਰਿਹਾ, ਤੇ ਮੈਂ ਸਮਝਦਾ ਕਿ ਰੱਬ ਹੀ ਰਾਖਾ ਇਹਨਾਂ ਦਾ।
ਮਾਹਲਾ ਸਾਹਿਬ, ਜਿਵੇਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਸੀ, ਕਹਿੰਦੇ ਵੀ ਜਿਹੜੀ ਲੰਗਿਆਂ ਨੇ ਲੜਾਈ ਹੋਈ ਆ ਵੀ ਉਹ ਇਹਨਾਂ ਦੀ ਨਿੱਜੀ ਕੋਈ ਰੰਜਿਸ਼ ਸੀਗੀ ਤਾਂ ਹੋਈ ਆ। ਠੀਕ ਹੈ, ਲੜਾਈ ਮੰਨ ਲੈਂਦੇ ਆ, ਕੋਈ ਰੋੜਾ ਇੱਟਾਂ ਨਾਲ ਜਾਂ ਸੋਟੀਆਂ ਨਾਲ ਲੜਾਈ ਹੁੰਦੀ ਦੇਖੀ ਆ, ਪਰ ਜਿਹੜੇ ਨਜਾਇਜ਼ ਅਸਲਾ ਆਉਂਦਾ ਵਾ ਉਹ ਕਿੱਥੋਂ ਆਉਂਦਾ ਵਾ, ਉਹ ਤੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ?
ਮੈਂ ਸਮਝਦਾ ਕਿ ਨਜਾਇਜ਼ ਅਸਲਾ ਇਹ ਤਲਾਸ਼ੀ ਕਿਸੇ ਦੀ ਲੈਣਗੇ, ਕਿਸੇ ਨੂੰ ਟਾਰਗੇਟ ਕਰਨਗੇ ਫੇਰ ਹੀ ਕਰਨਗੇ ਨਾ। ਇਹ ਪ੍ਰਸ਼ਾਸਨ ਸੁੱਤਾ ਪਿਆ, ਜੋ ਸਰਕਾਰ ਸੁੱਤੀ ਪਈ ਹੈ ਪ੍ਰਸ਼ਾਸਨ ਨੇ ਕੀ ਕਰਨਾ? ਪ੍ਰਸ਼ਾਸਨ ਉਦੋਂ ਸੁੱਤਾ ਪਿਆ। ਬੜਾ ਨਿੱਜੀ ਲੜਾਈ ਹੋਵੇ, ਅਸਲਾ ਉੱਥੇ ਚੱਲਿਆ, ਅਸਲਾ ਤਾਂ ਹੀ ਚੱਲਿਆ ਨਾ ਜੇ ਉੱਥੇ ਟਾਈਮ ਵੱਜਿਆ, ਉੱਥੇ ਟਾਈਮ ਬੰਨ੍ਹ ਕੇ ਉਹ ਕਤਲ ਹੋਇਆ। ਤੇ ਜੇ ਉਹਨਾਂ ਦੋਨਾਂ ਤਰ੍ਹਾਂ ਦਾ, ਉਹ ਸਿਆਣੇ ਕਹਿੰਦੇ ਆ, ਇੱਕ ਸੋਹਾ ਹੋ ਜਾਂਦਾ ਜਿਨ੍ਹਾਂ ਦਾ ਮਾਰਿਆ ਜਾਂਦਾ, ਦੂਜੇ ਕੋਲੇ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਭੁਗਤਣਾ ਪੈਂਦਾ। ਸਾਰੀ ਉਮਰ ਜੇਲ੍ਹ 'ਚ ਕੱਢਣੀ ਬੜੀ ਔਖੀ ਹੁੰਦੀ ਹੈ।
ਪੁਲਿਸ ਦਾ ਖੌਫ ਤਾਂ ਮਾਹਲਾ ਸਾਹਿਬ ਇੱਥੋਂ ਹੀ ਪਤਾ ਲੱਗਦਾ ਕਿੰਨਾ ਕੁ ਹੈਗਾ। ਮਾੜੀ ਪਿੰਡ ਜਿਹੜੀ ਇੱਕ ਹਫ਼ਤਾ ਪਹਿਲਾਂ ਗੋਲੀ ਚੱਲੀ, ਉਸ ਤੋਂ ਬਾਅਦ ਜਿਹੜੇ ਇੱਕ ਹਫ਼ਤੇ ਬਾਅਦ ਦੂਜੀ ਵਾਰ ਗੋਲੀ ਚੱਲ ਪਈ।
ਤੁਸੀਂ ਇਹ ਦੇਖੋ, ਦੋ ਵਾਰ ਗੋਲੀਆਂ ਚੱਲ ਜਾਣੀਆਂ ਇੱਕੋ ਪਿੰਡ ਦੇ ਵਿੱਚ, ਤੇ ਉਹ ਵੀ ਵਿਚਾਰੇ ਆਮ ਬੰਦਿਆਂ ਦੇ ਉੱਤੇ, ਕੀ ਛੋਟੀਆਂ ਛੋਟੀਆਂ ਦੁਕਾਨਾਂ, ਉਹਨਾਂ ਨੂੰ ਕਹਿਣਾ ਫਿਰੌਤੀ ਦਿਓ ਧੱਕੇ ਦੇ ਨਾਲ। ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਦੀ ਮੌਤ ਹੋਣੀ, ਉਹਨੇ ਸਿਕਿਉਰਿਟੀ ਦੀ ਮੰਗ ਕੀਤੀ ਸੀ, ਉਹਨੂੰ ਸਿਕਿਉਰਿਟੀ ਨਹੀਂ ਦਿੱਤੀ, ਉਹਦਾ ਵੈਪਨ ਜਿਹੜਾ ਲਾਇਸੈਂਸੀ ਸੀ ਉਹ ਵੀ ਜ਼ਬਤ ਕਰ ਲਿਆ। ਅਸਲਾ ਉਹਦੇ ਕੋਲੇ ਨਹੀਂ ਸੀ, ਅਸਲਾ ਕੋਲੇ ਹੁੰਦਾ ਵਿਚਾਰਾ ਬਚ ਜਾਂਦਾ, ਜੇ ਸਿਕਿਉਰਿਟੀ ਹੁੰਦੀ ਤਾਂ ਵੀ ਬਚ ਜਾਂਦਾ। ਜਾਣੀ ਸਿਕਿਉਰਿਟੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਨਹੀਂ ਦੇ ਰਹੇ। ਤੇ ਹੋਰ ਮੈਂ ਵੇਖਿਆ ਕਈ ਉਹ ਸਿਕਿਉਰਿਟੀ ਦੇ ਜਿਹੜਾ ਪੰਜ ਪੰਜ ਸੱਤ ਸੱਤ ਗਨਮੈਨ ਉਹ ਵੀ ਲਈ ਫਿਰਦੇ ਆ, ਜਿਨ੍ਹਾਂ ਨੂੰ ਕੋਈ ਬਹੁਤੀ ਜ਼ਰੂਰਤ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ। ਅੱਗੇ ਮੂਸੇ ਦੀ ਸਿਕਿਉਰਿਟੀ ਵਿਡਰਾ ਕਰਕੇ ਕਤਲ ਹੋਇਆ। ਇਸ ਕਰਕੇ ਜਿਹੜਾ ਵਿਅਕਤੀ ਲੋਕਾਂ ਦੀ ਨਿਗਾਹ 'ਚ ਹੈ, ਜੇ ਉਹਨੂੰ ਸਿਕਿਉਰਿਟੀ ਦੇਣੀ ਮੈਂ ਸਮਝਦਾ ਕੋਈ ਮਾੜੀ ਨਹੀਂ।
ਇਹ ਅੱਗੇ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ ਜੇ ਬੜਾ ਡਰ ਆਉਂਦਾ ਲੀਡਰਾਂ ਨੂੰ ਤਾਂ ਮੁਰਗੀ ਖਾਨਾ ਖੋਲ੍ਹ ਲਓ। ਹੁਣ ਮੈਂ ਕਹਿੰਦਾ 1500 ਬੰਦਾ ਜਾਂ 2000 ਬੰਦਾ ਲੱਗਦਾ ਜਿੱਥੇ ਭਗਵੰਤ ਮਾਨ ਸਾਹਿਬ ਜਾਂਦੇ ਆ ਤੇ ਪਿੱਛੋਂ ਦੀ ਨਿਕਲ ਜਾਂਦੇ, ਲੋਕਾਂ ਹੀ ਨਹੀਂ ਆਉਂਦੇ। ਹੁਣ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ।
ਕਹਿੰਦੇ ਹੁਣ ਤੱਕ ਦੇ ਜਿੰਨੇ ਵੀ ਮੁੱਖ ਮੰਤਰੀ ਰਹੇ ਆ, ਸਾਰਿਆਂ ਤੋਂ ਵੱਧ ਸਿਕਿਉਰਿਟੀ ਭਗਵੰਤ ਮਾਨ ਸਾਹਿਬ ਕੋਲੇ।
ਸਭ ਤੋਂ ਵੱਧ, ਸਭ ਤੋਂ ਵੱਧ। ਚਲੋ ਸਤਿਕਾਰਯੋਗ ਸਾਡੇ ਭੈਣ ਜੀ ਜਿਹੜੇ ਉਹਨਾਂ ਦੇ ਘਰੋਂ ਨੇ ਡਾਕਟਰ ਸਾਹਿਬ, ਉਹਨਾਂ ਦੇ ਨਾਲ ਵੀ ਬਹੁਤ ਵੱਡੀ ਸਿਕਿਉਰਿਟੀ ਹੈ ਤੇ ਉਹਨਾਂ ਦੀ ਮਾਤਾ ਜੀ ਦੇ ਨਾਲ ਵੀ ਬਹੁਤ ਵੱਡੀ ਸਿਕਿਉਰਿਟੀ ਹੈ ਤੇ ਮੈਂ ਭੈਣ ਨਾਲ ਵੀ ਸਿਕਿਉਰਿਟੀ ਹੈ। ਤੇ ਮੈਂ ਸਮਝਦਾ ਕਿ ਬੀਬੀ ਸੁਰਿੰਦਰ ਕੌਰ ਜੀ ਬਾਦਲ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੈਂਟਰ ਦੇ ਵਿੱਚ ਮੰਤਰੀ ਸੀ ਤੇ ਸਮਾਲਸਰ ਆਏ ਸੀ, ਇੱਕੋ ਗਨਮੈਨ ਹੁੰਦਾ ਸੀ ਉਹਨਾਂ ਦੇ ਨਾਲ, ਅੰਬੈਸਡਰ ਕਾਰ ਸੀ, ਮੈਂ ਆਪਦੇ ਅੱਖੀ ਦੇਖਿਆ, ਇੱਕ ਗਨਮੈਨ ਸੀ ਬੀਬਾ ਸੁਰਿੰਦਰ ਕੌਰ ਜੀ ਬਾਦਲ ਸਾਹਿਬ, ਬੀਬੀ ਸੁਰਿੰਦਰ ਕੌਰ ਜੀ ਬਾਦਲ ਦੇ ਨਾਲ ਇੱਕੋ ਗਨਮੈਨ ਸੀ। ਤੇ ਉਧਰੋਂ ਧਰਮ ਪਤਨੀ ਮੁੱਖ ਮੰਤਰੀ ਦੀ ਸੀ, ਉਧਰੋਂ ਸੈਂਟਰ ਦੇ ਵਜ਼ੀਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਮਾਤਾ ਸੀ। ਤੇ ਜੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਸਿਕਿਉਰਿਟੀ ਜੋ ਪ੍ਰੋਟੋਕੋਲ ਮੁਤਾਬਕ ਬਣਦੀ, ਸੈਂਟਰ ਦੇ ਵਜ਼ੀਰ ਰਹੇ ਉਹ, ਉਨੀ ਸਿਕਿਉਰਿਟੀ ਇੱਕ ਵੀ ਗਨਮੈਨ ਵੱਧ ਨਾ ਉਹਨਾਂ ਨੇ ਸਰਕਾਰ ਚ ਲਿਆ ਸੀ ਨਾ ਹੁਣ ਲਿਆ। ਤੇ ਗੱਡੀ ਵੀ ਉਹਨਾਂ ਨੇ ਪ੍ਰਾਈਵੇਟ ਰੱਖੀ ਆ, ਆਪਣੀ ਗੱਡੀ ਦੇ ਵਿੱਚ ਉਹ ਬੈਠਦੇ ਆ। ਇਸ ਕਰਕੇ ਇਹ ਸਰਕਾਰੀ ਗੱਡੀਆਂ ਦਿੱਤੀਆਂ ਹੋਈਆਂ ਬੀਬੀ ਜੀ ਉਹਨਾਂ ਨੂੰ, ਜਿਹੜੇ ਧਰਮ ਪਤਨੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ, ਜਿਹੜੇ ਉਹਨਾਂ ਦੇ ਭੈਣ ਜੀ ਨੇ, ਉਹਨਾਂ ਦੇ ਮਾਤਾ ਜੀ, ਉਹ ਵੀ ਸਰਕਾਰੀ ਗੱਡੀਆਂ ਵਰਤਦੇ।
ਜੀ ਮਾਹਲਾ ਸਾਹਿਬ, ਜਦੋਂ ਨਾ ਵੋਟਾਂ ਪੈਣੀਆਂ ਹੁੰਦੀਆਂ ਜਾਂ ਪਹਿਲੀ ਵਾਰ ਕਿਸੇ ਨੇ ਰਾਜਨੀਤੀ ਦੇ ਵਿੱਚ ਆਉਣਾ ਹੁੰਦਾ ਤਾਂ ਕਹਿਣਗੇ ਲੋਕਾਂ ਦੇ ਵਿੱਚ ਰਵਾਂਗੇ, ਕੋਈ ਸਾਨੂੰ ਸਿਕਿਉਰਿਟੀ ਲੋੜ ਨਹੀਂ, ਜਿਵੇਂ ਲੋਕ ਕਹਿਣਗੇ ਅਸੀਂ ਉਹ ਗੱਲ ਮੰਨਾਂਗੇ। ਪਰ ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਮਿਲ ਜਾਂਦੀ, ਫਿਰ ਬਾਅਦ ਚ ਸਵਾਲ ਹੁੰਦਾ ਤਾਂ ਕਹਿੰਦੇ ਇਹ ਤਾਂ ਪ੍ਰੋਟੋਕੋਲ ਦਾ ਹਿੱਸਾ।
ਸਿਕਿਉਰਿਟੀ ਲਓ, ਪ੍ਰੋਟੋਕੋਲ ਦੇ ਮੁਤਾਬਕ ਲਓ। ਇੱਕ ਐਮਐਲਏ ਨੂੰ ਤਿੰਨ ਗਨਮੈਨ ਹੁੰਦੇ, ਇੱਕ ਡਰਾਈਵਰ ਹੁੰਦਾ, ਪ੍ਰੋਟੋਕੋਲ 'ਚ ਇਹ ਆਉਂਦਾ। ਤੇ ਇੱਥੇ ਅੱਜ ਐਮਐਲਏ ਨਾਲ ਕਿੰਨੇ ਕਿੰਨੇ ਗਨਮੈਨ? ਪ੍ਰੋਟੋਕੋਲ ਦੇ ਮੁਤਾਬਕ ਲੈ ਲਓ, ਜਾਂ ਜਿਹਦੀ ਜਾਨ ਨੂੰ ਖਤਰਾ ਹੈ, ਅਸੀਂ ਨਹੀਂ ਕਹਿੰਦੇ ਕਿਸੇ ਦੀ ਨੁਕਸਾਨ ਹੋਵੇ ਕਿਸੇ ਦਾ ਕੋਈ, ਉਹਦਾ ਸਿਕਿਉਰਿਟੀ ਜਿਹੜੀ ਉਹ ਚੈੱਕ ਹੁੰਦੀ ਆ, ਸਿਕਿਉਰਿਟੀ ਜਿਹੜੀ ਇੰਟੈਲੀਜੈਂਸੀ ਦੱਸਦੀ ਆ, ਠੀਕ ਆ, ਇੰਟੈਲੀਜੈਂਸੀ ਦੇ ਮੁਤਾਬਕ ਉਹਨਾਂ ਨੂੰ ਦੇ ਦਿਓ। ਇਹ ਨਹੀਂ ਕਹਿੰਦੇ ਕਿਸੇ ਦੀ ਜਾਨ ਜਾਵੇ, ਕਿਸੇ ਜ਼ਿੰਮੇਵਾਰ ਬੰਦੇ ਦੀ ਜਾਂ ਕਿਸੇ ਦੀ ਵੀ, ਆਮ ਇਨਸਾਨ ਜਿਹੜਾ ਉਹ ਵੀ ਜ਼ਿੰਮੇਵਾਰੀ 'ਚ ਹੀ ਆਉਂਦਾ, ਕਿਸੇ ਦੀ ਜਾਨ ਨਾ ਜਾਵੇ, ਉਹਨੂੰ ਸਿਕਿਉਰਿਟੀ ਦਿਓ। ਪਰ ਇਹ ਨਹੀਂ ਵੀ ਜੇ ਸਿਕਿਉਰਿਟੀ ਪੰਜਾਂ ਬੰਦਿਆਂ ਦੀ ਲੋੜ ਆ ਤੇ ਉਹਨੂੰ 20 ਬੰਦੇ ਦੇ ਦਿਓ, 25 ਬੰਦੇ ਦੇ ਦਿਓ, ਉਹਨਾਂ ਨੂੰ ਹੋਰ ਥਾਂ ਲਾ ਦਿਓ, ਉਹ ਨਾਕੇ ਲਾਉਣ। ਉਹ ਆਹ ਜਿਹੜੀਆਂ ਹੁਣ ਵਾਰਦਾਤਾਂ ਹੁੰਦੀਆਂ ਨਜਾਇਜ਼ ਅਸਲੇ ਦੇ ਨਾਲ ਹੁੰਦੀਆਂ, ਫਿਰ ਅਸਲਾ, ਲਾਇਸੈਂਸੀ ਅਸਲਾ ਅਸੀਂ ਦੇਣਾ ਨਹੀਂ, ਜ਼ਬਤ ਕਰ ਲੈਂਦੇ ਆ, ਤੇ ਨਜਾਇਜ਼ ਅਸਲੇ ਨਾਲ ਜਿਹੜੇ ਉਹ ਕਤਲ ਹੋਈ ਜਾਂਦੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਸਨ ਜਥੇਦਾਰ ਤੀਰਥ ਸਿੰਘ ਮਾਹਲਾ, ਜਿਨ੍ਹਾਂ ਨੇ ਬਾਘਾ ਪੁਰਾਣਾ ਹਲਕੇ ਦੇ ਵਿੱਚ ਜਿਹੜੀਆਂ ਹੋ ਰਹੀਆਂ ਵਾਰਦਾਤਾਂ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਤੇ ਨਾਲ ਦੀ ਨਾਲ ਸਰਕਾਰ ਤੇ ਵੀ ਜਿਹੜੇ ਸਵਾਲ ਚੱਕੇ ਨੇ ਕਿ ਜਿਹੜਾ ਸਰਕਾਰ ਦਾ ਫੇਲੀਅਰ ਹੈ ਇਹੋ ਜਿਹੀਆਂ ਵਾਰਦਾਤਾਂ ਹੋਣਾ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ੈਪਰੀ ਸਿੰਘ, ਬਾਘਾ ਪੁਰਾਣਾ।